ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਪਟਿਆਲਾ ਸ਼ਾਹੀ ਪੱਗ ਜਿਹਦੀ ਲੈਂਥ ਸਾਢੇ ਪੰਜ ਮੀਟਰ ਆਈ ਤੇ ਕੱਪੜਾ ਜਿਹੜਾ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਪਹਿਲਾ ਲੜ ਲਗਾਉਣਾ, ਪੂਣੀ ਦਾ ਖੁੱਲ੍ਹਦਾ ਪਾਸਾ ਉੱਤੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਲੜ ਨੂੰ ਚੰਗੀ ਤਰ੍ਹਾਂ ਖਿੱਚ ਕੇ ਥੱਲੇ ਨੂੰ ਇੱਕ ਵਾਰ ਫੋਲਡ ਕਰਕੇ ਮੋਟਾਈ ਦੇ ਵਿੱਚ ਲਿਆ ਕੇ ਉਹਨੂੰ ਲੜ ਨੂੰ ਸਾਫ਼ ਕਰ, ਉੱਤੋਂ ਫੋਲਡ ਕਰਕੇ ਫਿਰ ਉਹਨੂੰ ਸਾਫ਼ ਕਰਕੇ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ, ਪੂਣੀ ਦਾ ਪੱਲਾ ਖੋਲ੍ਹ ਕੇ ਦੋ ਪੱਲੇ ਬਣਾ ਕੇ ਇੱਕ ਪੱਲਾ ਉੱਤੇ ਨੂੰ ਚੱਕ ਕੇ ਤੇ ਲੜ ਨੂੰ ਉੱਤੋਂ ਬੈਕ ਤੋਂ ਪਿੰਚ ਕਰਕੇ ਉੱਤੋਂ ਦੱਬ ਕੇ ਇੱਕ ਲੜ ਨੂੰ ਖਿੱਚ ਕੇ ਤੇ ਨੋਕ ਕੋਲੋਂ ਜਮਾਂ ਮੋੜ ਦੇਣਾ ਹੈ। ਫਿਰ ਇੱਕ ਵਾਰ ਉੱਤੋਂ ਮੋੜ ਕੇ, ਇੱਕ ਵਾਰ ਮੂਹਰੋਂ ਮੋੜ ਕੇ ਲੜ ਨੂੰ ਸਾਫ਼ ਸਫਾਈ ਦੇ ਵਿੱਚ ਐਨ ਪੂਰੀ ਸਫਾਈ ਦੇ ਵਿੱਚ ਲਗਾ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਤੁਸੀਂ ਨੇ ਦੂਸਰਾ ਲੜ ਲਗਾਉਣਾ, ਐਨ ਪੂਰੀ ਸਫਾਈ ਦੇ ਤੱਕ, ਪਿੱਛੇ ਤੱਕ ਸਫਾਈ ਦੇ ਬਾਜ ਦੇ ਨਾਲ ਕਰ ਲੈਣੀ ਹੈ। ਜਿਹੜਾ ਤੁਸੀਂ ਨੇ ਬਾਜ ਫੇਰਨਾ, ਉਹ ਪਿੱਛੇ ਤੱਕ ਫੇਰ ਕੇ ਸਫਾਈ ਕਰ ਲੈਣਾ। ਜਿਹੜਾ ਤੀਸਰਾ ਲੜ ਲਗਾਉਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ, ਇੱਕ ਪੱਲਾ ਉੱਤੇ ਚੱਕ ਕੇ ਬੈਕ ਤੋਂ ਪਿੰਚ ਕਰਕੇ ਲੜ ਨੂੰ ਖਿੱਚ ਕੇ ਉੱਤੋਂ ਇੱਕ ਵਾਰ ਦੱਬ ਕੇ ਇੱਕ ਵਾਰ ਲੜ ਨੂੰ ਅੰਦਰ ਨੂੰ ਫੋਲਡ ਕਰ ਲੈਣਾ ਹੈ। ਇੱਕ ਵਾਰ ਨੱਕ ਜਦੋਂ ਤੁਸੀਂ ਨੇ ਦੂਸਰਾ ਲੜ ਮੋੜਿਆ ਸੀ, ਉਹ ਉੱਥੇ ਹੀ ਤੀਸਰਾ ਲੜ ਮੋੜ ਦੇਣਾ ਹੈ। ਇਸ ਲੜ ਨੂੰ ਵੀ ਦੋ ਵਾਰ ਫੋਲਡ ਕਰਨਾ ਹੈ, ਇੱਕ ਵਾਰ ਥੱਲਿਓਂ, ਦੋ ਵਾਰ ਥੱਲਿਓਂ ਅਤੇ ਇੱਕ ਵਾਰ ਉੱਤੋਂ ਫੋਲਡ ਕਰਕੇ ਲੜ ਨੂੰ ਚੰਗ ਪੂਰੀ ਸਫਾਈ ਦੇ ਵਿੱਚ ਲਿਆ ਕੇ ਲਗਾ ਦੇਣਾ ਹੈ। ਇਹਦਾ ਵੀ ਉਨਾ ਹੀ ਫਾਸਲਾ ਰੱਖਣਾ ਜਿੰਨਾ ਪਹਿਲੇ ਪਹਿਲੇ ਲੜ ਦਾ ਰੱਖਿਆ ਸੀ। ਜਿਹੜਾ ਤੁਸੀਂ ਨੇ ਫਾਸਲਾ ਉਹ ਬਾਜ ਨਾਲ ਬਾਅਦ 'ਚੋਂ ਸੈੱਟ ਕਰ ਲੈਣਾ ਹੈ। ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਅਤੇ Facebook page ਨੂੰ ਫੋਲੋ ਜ਼ਰੂਰ ਕਰਿਓ। ਜਿਹੜਾ ਤੁਸੀਂ ਨੇ ਚੌਥਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਦੋਨੇ ਪੱਲੇ ਇਕੱਠੇ ਕਰਕੇ ਇੱਕ ਪੱਲਾ ਉੱਤੇ ਚੱਕ ਕੇ ਲੜ ਨੂੰ ਖਿੱਚ ਕੇ ਅੰਦਰ ਨੂੰ ਫੋਲਡ ਕਰਕੇ ਤੇ ਬੈਕ ਤੋਂ ਪਿੰਚ ਕਰਕੇ ਲੜ ਨੂੰ ਜਦੋਂ ਤੀਸਰਾ ਲੜ ਲਗਾਇਆ ਸੀ ਉੱਥੇ ਹੀ ਚੌਥਾ ਲੜ ਫੋਲਡ ਕਰ ਦੇਣਾ ਹੈ। ਲੜ ਤੋਂ ਐਨ ਪੂਰੀ ਚੰਗੀ ਤਰ੍ਹਾਂ ਸਫਾਈ ਦੇ ਵਿੱਚ ਇੱਕ ਵਾਰ ਫੇਰ ਫੋਲਡ ਕਰਕੇ ਮੂਹਰੋਂ ਇੱਕ ਵਾਰ ਉੱਤੋਂ ਫੋਲਡ ਕਰ ਦੇਣਾ ਹੈ। ਇਸ ਲੜ ਨੂੰ ਵੀ ਐਨ ਸਫਾਈ ਦੇ ਵਿੱਚ ਲਿਆ ਕੇ ਲਗਾਉਣਾ ਹੈ।
ਜਿਹੜੀ ਪੱਗ ਦੀ ਸੈਟਿੰਗ ਆ ਉਹ ਤੁਸੀਂ ਬਾਅਦ ਚੋਂ ਕਰ ਸਕਦੇ ਹੋ ਅਤੇ ਇਸ ਲੜ ਦਾ ਵੀ ਫਾਸਲਾ ਨਹੀਂ ਰੱਖਣਾ ਜਿੰਨਾ ਤੁਸੀਂ ਨੇ ਪਹਿਲਾਂ ਪਹਿਲੇ ਪਹਿਲੇ ਲੜਾਂ ਦਾ ਰੱਖਿਆ ਸੀ। ਅਤੇ ਜਿਹੜੀ ਪੱਗ ਆ ਨੋਕ ਕੋਲੋਂ ਵੀ ਲੜ ਸੈੱਟ ਕਰ ਲੈਣੇ ਹਨ। ਜਿਹੜਾ ਤੁਸੀਂ ਨੇ ਪੰਜਵਾਂ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਦੋਨਾਂ ਪੱਲਿਆਂ ਨੂੰ ਇਕੱਠੇ ਕਰਕੇ ਅਤੇ ਬੈਕ ਤੋਂ ਪਿੰਚ ਕਰਕੇ ਲੜ ਨੂੰ ਲਗਾਉਣਾ ਹੈ। ਇੱਕ ਵਾਰ ਤੁਸੀਂ ਨੇ ਲੜ ਨੂੰ ਫੋਲਡ ਕਰ ਲੈਣਾ ਹੈ ਅੰਦਰ ਨੂੰ ਅਤੇ ਇਸ ਨੂੰ ਮੋੜ ਕੇ ਇੱਕ ਵਾਰ ਇੱਕ ਵਾਰ ਤੁਸੀਂ ਫਿਰ ਮੋੜ ਲੈਣਾ ਹੈ। ਇੱਕ ਵਾਰ ਉੱਤੋਂ ਫੋਲਡ ਕਰਕੇ ਇਸ ਲੜ ਨੂੰ ਵੀ ਸਫਾਈ ਦੇ ਵਿੱਚ ਲਿਆ ਕੇ ਲਗਾ ਦੇਣਾ ਹੈ। ਤੁਸੀਂ ਨੇ ਇਹ ਲੜ ਦਾ ਹੀ ਫਾਸਲਾ ਨਹੀਂ ਰੱਖਣਾ ਜਿੰਨਾ ਜਿਹੜਾ ਤੁਸੀਂ ਪਹਿਲੇ ਲੜਾਂ ਦਾ ਰੱਖਿਆ ਸੀ। ਤੁਸੀਂ ਜਿਹੜੀ ਨੋਕ ਆ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਨੇ ਪੱਗ ਪੈਨ ਲਗਾਉਣਾ ਹੈ ਜਮਾਂ ਹੀ ਨੱਕ ਦੀ ਸੇਧ ਦੇ ਵਿੱਚ ਪੱਗ ਪੈਨ ਲਗਾ ਕੇ ਅਤੇ ਕਲਗੀ ਲਗਾਉਣਾ ਹੈ। ਕਲਗੀ ਲੜ ਤੁਸੀਂ ਦੇਖਦੇ ਹੋ ਪੂਣੀ ਦਾ ਖੁੱਲ੍ਹਦਾ ਖੋਲ੍ਹ ਕੇ ਐਨ ਦੋਨੇ ਪੱਲੇ ਇਕੱਠੇ ਕਰਕੇ ਇੱਕ ਪੱਲਾ ਉੱਤੇ ਚੱਕ ਕੇ ਇੱਕ ਪੱਲਾ ਥੱਲੇ ਕਰਕੇ ਤੁਸੀਂ ਨੇ ਬੈਕ ਤੋਂ ਪਿੰਚ ਕਰਕੇ ਇੱਕ ਪੱਲਾ ਉੱਤੇ ਚੱਕ ਕੇ ਇੱਕ ਪੱਲਾ ਥੱਲੇ ਕਰਕੇ ਤੁਸੀਂ ਲੜ ਨੂੰ ਲਗਾਉਣਾ ਹੈ। ਜਿਹੜਾ ਕਲਗੀ ਲੜ ਹੈ ਤੁਸੀਂ ਐਨ ਪੂਰੀ ਸਫਾਈ ਦੇ ਵਿੱਚ ਲਿਆ ਕੇ ਲੜ ਨੂੰ ਲਗਾਉਣਾ ਹੈ। ਜਿਹੜੇ ਤੁਹਾਡੇ ਉੱਤੇ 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 ਵਲ ਹੋਣਗੇ ਤੁਸੀਂ ਨੇ ਬਾਲ ਦੀ ਮਦਦ ਨਾਲ ਕੱਢ ਲੈਣੇ ਹਨ। ਜਿਹੜੇ ਕਲਗੀ ਲੜ ਦੇ ਵਿੱਚ ਜਿਹੜੇ ਵਲ ਪੈਂਦੇ ਹੋਣਗੇ ਤੁਸੀਂ ਉਹ ਵੀ ਕੱਢ ਲੈਣੇ ਹਨ। ਇਸ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਪੱਗ ਪੈਨ ਦੇ ਥੱਲੇ 'ਚ ਲਿਆ ਕੇ ਖੱਬੇ ਸੱਜੇ ਸੱਜੇ ਪਾਸੇ ਵੱਲ ਨੂੰ ਫੋਲਡ ਕਰਕੇ ਲਗਾ ਦੇਣਾ ਹੈ। ਉਹਦੇ ਨਾਲ ਸਿਰ ਢੱਕਣਾ ਹੈ। ਉਹ ਤੁਸੀਂ ਨੇ ਤੁਸੀਂ ਨੇ ਪਹਿਲਾਂ ਲੜ ਲਗਾਇਆ ਸੀਗਾ ਸਿਰ ਦੇ ਸੈਂਟਰ 'ਚ, ਉਸ ਪੱਲੇ ਨੂੰ ਖੋ ਐਨ ਪੂਰਾ ਖਿੱਚ ਕੇ ਖੋਲ੍ਹ ਲੈਣਾ ਹੈ ਲੜ ਨੂੰ, ਪੂਰੇ ਸਿਰ 'ਤੇ ਫੈਲਾ ਕੇ ਲੜ ਨੂੰ, ਉਸ ਲੜ ਨੂੰ ਪਿੱਛੋਂ ਬੈਕ ਤੋਂ ਖਿੱਚ ਕੇ ਲੜ ਲੜ ਪਹਿਲਾਂ ਲੜਾਉਣਾ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਲੜ ਨੂੰ ਲਗਾ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।